ਗੁਰੂ ਨਾਨਕ ਮਹਾਰਾਜ ਜੀ ਆਏ, ਉਹ ਤੁਸੀਂ ਸੁਣਿਆ ਹੋਣਾ ਕਿ ਇੱਕ ਬੰਦਾ ਚੂਲ ਭਰ ਕੇ ਪਾਣੀ ਸੂਰਜ ਦੇਵਤਾ ਨੂੰ ਦੇ ਰਿਹਾ ਸੀ ਤੇ ਉਹ ਵਹਿਮਾਂ ਭਰਮਾਂ ਤੋਂ ਉਹਨਾਂ ਨੇ ਮੁਕਤ ਕੀਤਾ, ਦੂਰ ਕੀਤਾ। ਹੁਣ ਤੁਹਾਡੀ ਜੋਤਿਸ਼ ਵਿੱਦਿਆ ਇਹ ਕਹਿੰਦੀ ਹੈ ਕਿ ਬਈ ਮੂੰਗੀ ਦੀ ਦਾਲ ਲੈ ਜਾਓ, ਨਹਿਰ ਜਾਂ ਨਦੀ 'ਚ ਪਾ ਦਿਓ। ਇਹ ਤਾਂ ਗੱਲ ਉਹੀ ਨਹੀਂ ਹੋਈ। ਜੇ ਉਹ ਪਾਣੀ ਸੂਰਜ ਤੱਕ ਨਹੀਂ ਪਹੁੰਚ ਸਕਦਾ ਬੰਦੇ ਦਾ ਚੂਲ ਚੋਂ, ਤੇ ਫਿਰ ਉਹ ਮੂੰਗੀ ਦੀ ਦਾਲ ਪਾਣੀ 'ਚ ਪਾਉਣ ਦੇ ਨਾਲ ਕੀ ਹੋ ਜੂ?
ਜਦੋਂ ਅਸੀਂ ਸੂਰਜ ਨੂੰ ਜਲ ਦਿੰਨੇ ਆ ਨਾ, ਇਹਦਾ ਜਲ ਦੇਣ ਦਾ ਇੱਕ ਤਰੀਕਾ ਹੈ।
ਹੂੰ ਹੂੰ
ਅੱਜ ਤੱਕ ਕਿਸੇ ਪੰਡਤ ਜੀ ਨੇ ਤਰੀਕਾ ਨਹੀਂ ਦੱਸਿਆ ਜਲ ਦੇਣ ਦਾ।
ਹੂੰ ਹੂੰ
ਮੈਂ ਦੱਸਣ ਲੱਗਿਆ, ਜਲ ਦੇਣ ਦਾ ਤਰੀਕਾ ਕੀ ਹੈ। ਤੁਹਾਡਾ ਉੱਪਰਲਾ ਸਰੀਰ ਨੰਗਾ ਹੋਣਾ ਚਾਹੀਦਾ, ਤਾਂਬੇ ਦੀ ਗੜਵੀ ਹੋਣੀ ਚਾਹੀਦੀ ਹੈ, ਉਹਦੇ ਵਿੱਚ ਗੁੜ ਮਾੜਾ ਜਿਹਾ ਪਾ ਲਓ, ਠੀਕ ਹੈ ਜੀ।
ਹੂੰ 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 ਅੱਛਾ। ਹੂੰ
ਔਰ ਉਸ ਤੋਂ ਬਾਅਦ ਉਹਨੂੰ ਜਦੋਂ ਲੋਟੇ ਨੂੰ ਫੜਨਾ, ਆਪਸ ਦੇ ਵਿੱਚ ਹੱਥ ਮਿਲਣੇ ਨਹੀਂ ਚਾਹੀਦੇ, ਦੋਨੇ ਹੱਥ ਦੂਰ ਹੋਣੇ ਚਾਹੀਦੇ। ਜਿਹੜੀ ਧਾਰ ਪੈਂਦੀ ਪਈ ਹੈ ਉਹਦੇ ਚੋਂ ਸੂਰਜ ਵਾਲੇ ਪਾਸੇ ਮੂੰਹ ਕਰੋ, ਧਾਰ ਦੇ ਵਿੱਚੋਂ ਸੂਰਜ ਨੂੰ ਦੇਖਣ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਤੇ ਥੱਲੇ ਜ਼ਮੀਨ ਹੋਵੇ ਕੱਚੀ, ਲੋਕ ਪੱਕੀ ਜ਼ਮੀਨ ਤੇ ਦੇ ਦਿੰਦੇ ਆ।
ਅੱਛਾ। ਹੂੰ ਲੋਕ ਤਾਂ ਆਪਣੇ ਟੈਰੇਸ ਤੇ ਜਾ ਕੇ ਕਰੀ ਜਾਂਦੇ, ਬਾਲਕਨੀਆਂ 'ਚ।
ਫਿਰ ਜਦੋਂ ਜ਼ਮੀਨ ਤੇ ਤੁਸੀਂ, ਮੈਂ ਦੱਸਦਾ, ਜਦੋਂ ਤੁਸੀਂ ਉਹਨੂੰ ਪਾਣੀ ਦੇ ਕੇ ਹਟਦੇ ਹੋ, ਸੂਰਿਆ ਮੰਤਰ ਪੜ੍ਹਨਾ ਪੜ੍ਹੋ, ਨਹੀਂ ਪੜ੍ਹਨਾ ਨਾ ਸਹੀ।
ਹੂੰ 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 ਹੂੰ
ਥੱਲਿਓ ਜਦੋਂ ਪਾਣੀ ਗਿਰਦਾ, ਪਾਣੀ ਦਾ ਛਿੱਟਾ ਜਿਹਾ ਥੱਲੇ ਗਿਰੇ ਪਏ ਮਿੱਟੀ ਹੈ ਜਾਂ ਕੁਛ ਵੀ ਹੈ, ਉਹਦਾ ਮਾੜਾ ਜਿਹਾ ਪਾਣੀ ਦਾ ਤਿਲਕ ਲਗਾਓ ਆਪਦੇ, ਤੁਹਾਡਾ ਮਨ ਸ਼ਾਂਤ ਰਹੂਗਾ, ਤੁਹਾਡਾ ਦਿਮਾਗ ਕੰਮ ਬਹੁਤ ਕਰੂਗਾ।
ਅੱਛਾ। ਹੂੰ ਹੂੰ।
ਸਭ ਤੋਂ ਪਹਿਲੇ ਤੁਸੀਂ ਆਪਦੇ ਫਾਦਰ ਦੀ ਇੱਜ਼ਤ ਕਰਨ ਲੱਗ ਜਾਓਗੇ।